ਅੱਜ ਆਪਾਂ ਵੀਡੀਓ ਸ਼ੁਰੂ ਕਰਾਂਗੇ ਸ਼ਾਲਾਂ ਦਾ। ਆਪਣੇ ਕੋਲੇ ਪਸ਼ਮੀਨਾ ਦੇ ਸ਼ਾਲ ਨੇ ਗਰਮ, ਤੁਸੀਂ ਲੈ ਸਕਦੇ ਹੋ, ਸਾਢੇ ਚਾਰ ਸੌ ਰੇਟ ਆ। ਕਲਰ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਆ, ਫੋਰ ਸਾਈਡ ਬਾਰਡਰ ਬਣਿਆ ਹੈ ਜੀ, ਪੂਰਾ ਡਬਲ ਸ਼ਾਲ ਨੇ ਆਪਣੇ ਕੋਲੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਮਹਿਰੂਨ ਕਲਰ ਆ ਗਿਆ ਜੀ। ਕਲਰ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਬਹੁਤ ਵਧੀਆ ਪਸ਼ਮੀਨੇ ਦੇ ਵਿੱਚ ਗਰਮ ਸ਼ਾਲ ਨੇ ਜੀ ਆਪਣੇ ਕੋਲ। ਮਸਟਰਡ ਕਲਰ, ਸਾਰੇ ਬਾਰਡਰ ਵਾਲੇ। ਇਹ ਆ ਗਿਆ ਬਲੈਕ ਕਲਰ, ਸਾਈਜ਼ ਪੂਰਾ ਮਿਲੂਗਾ ਤੁਹਾਨੂੰ। ਸਕਿਨ ਕਲਰ, ਵਾਈਨ ਸ਼ੇਡ, ਸਾਢੇ ਚਾਰ ਸੌ ਦੀ ਰੇਂਜ ਵਿੱਚ ਆ ਆਪਣੇ ਕੋਲੇ ਸ਼ਾਲ ਨੇ ਜੀ। ਕਸ਼ਮੀਰੀ ਸ਼ਾਲ ਲੈ ਕੇ ਜੀ, ਇਸ ਵਿੱਚ ਤੁਹਾਨੂੰ ਅਸੀਂ ਕਲਰ ਤਿੰਨ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਹਿਰੂਨ ਤੇ ਸਕਿਨ ਕਲਰ। ਤੁਸੀਂ ਇਹਨਾਂ ਦੀ ਦੋਨੇ ਸਾਈਡ ਇਸਤੇਮਾਲ ਕਰ ਸਕਦੇ ਹੋ, ਲਾਈਟ ਡਾਰਕ, ਇਸ ਤਰੀਕੇ ਨਾਲ। ਸਾਢੇ ਚਾਰ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੇ ਜੀ। ਫਰੋਜੀ ਕਲਰ ਆ ਗਿਆ। ਇਹਨਾਂ ਦੇ ਤੁਸੀਂ ਦੋਨੇ ਕਲਰ ਦੋਨੇ ਸਾਈਡਾਂ ਇਸਤੇਮਾਲ ਕਰ ਸਕਦੇ। ਤਿੰਨ ਕਲਰ ਨੇ ਆਪਣੇ ਕੋਲ। ਇਹ ਆ ਗਿਆ ਬਲੈਕ ਕਲਰ, ਸਾਢੇ ਚਾਰ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੇ। ਡਿਜੀਟਲ ਪ੍ਰਿੰਟ 'ਚ ਤੁਹਾਡੇ ਲਈ ਪਸ਼ਮੀਨਾ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ ਸ਼ਾਲ ਸ਼ਾਲ ਸੂਟ ਨੇ, ਮੈਚਿੰਗ ਸੂਟ ਆ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਪਲੇਨ ਬਾਟਮ ਰਹਿਣ ਵਾਲੀ ਆ, ਨਾਲ ਇਹਨਾਂ ਦੇ ਸ਼ਾਲ ਨੇ ਵਧੀਆ ਖੁੱਲੇ। ਇਹ ਅਲਪੈਨ ਟਾਈਪ ਕੱਪੜਾ ਆਇਆ ਨਾ, ਇਸ ਉੱਪਰ ਬੁਰ ਬਿਲਕੁਲ ਨਹੀਂ ਆਉਂਦਾ ਹੈਗਾ। ਕਲਰ ਦਿਖਾਉਂਦੇ ਤੁਹਾਨੂੰ, ਡਿਜ਼ਾਈਨ ਤੁਹਾਨੂੰ ਕਈ ਦਿਖਾਵਾਂਗੇ, ਚੈੱਕ ਕਰ ਲਓ ਤੁਸੀਂ। ਇਹ ਆਪਣੇ ਕੋਲ ਪਹਿਲਾਂ ਚੈੱਕ 'ਚ ਡਿਜ਼ਾਈਨ ਬਣਿਆ ਹੋਇਆ ਹੈਗਾ, ਚੈੱਕ 'ਚ ਡਿਜ਼ਾਈਨ ਬਣਿਆ ਹੋਇਆ ਜੀ, ਡਾਰਕ ਪਿੰਕ ਜਿਹਾ ਕਲਰ ਆ ਗਿਆ। ਪ੍ਰਾਈਜ਼ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈਗੀ। ਪਲੇਨ ਬਾਟਮ ਲੱਗੀ ਹੋਈ ਹੈਗੀ ਪਸ਼ਮੀਨੇ ਦੇ ਵਿੱਚ, ਅਲਪੈਨ ਪਸ਼ਮੀਨਾ ਹੈਗਾ ਜੀ, ਬੁਰ ਬਿਲਕੁਲ ਨਹੀਂ ਆਉਂਦਾ। ਸਾਈਡਾਂ ਤੇ ਬਾਜੂ ਦਾ ਡਿਜ਼ਾਈਨ ਬਣਿਆ, ਮਸਟਰਡ ਕਲਰ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ। ਮਹਿਰੂਨ ਕਲਰ, ਪਹਿਲਾਂ ਤੁਹਾਨੂੰ ਵਾਈਨ ਸ਼ੇਡ ਜੀ ਦਿਖਾਈ ਸੀ, ਇਹ ਮਹਿਰੂਨ ਕਲਰ ਆ ਗਿਆ ਜੀ। ਕੋਈ ਵੀ ਤੁਸੀਂ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ। ਸਾਢੇ ਸੱਤ ਸੌ ਪ੍ਰਾਈਜ਼ ਰਹਿਣ ਵਾਲਾ। ਸ਼ਾਲ ਸੂਟ ਨੇ, ਸਰਦੀਆਂ ਵਾਲੀ ਵੈਰਾਈਟੀ ਆ ਜੀ, ਸ਼ਾਲ ਸੂਟ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਇਹ ਵੀ ਆਪਣੇ ਕੋਲ ਡਾਰਕ ਮਹਿਰੂਨ ਕਲਰ ਆ। ਸਾਢੇ ਸੱਤ ਸੌ ਦੀ ਰੇਂਜ ਵਿੱਚ ਤੁਹਾਨੂੰ ਅਸੀਂ ਇੱਕ ਡਿਜ਼ਾਈਨ ਹੋਰ ਦਿਖਾਉਣੇ ਆਂਗੇ। ਇਸ ਵਿੱਚ ਫਲਾਵਰ ਦਾ ਡਿਜ਼ਾਈਨ ਬਣਾਇਆ ਜੀ, ਸ਼ਾਲ ਵੀ ਤੁਹਾਨੂੰ ਇਹਨਾਂ ਨਾਲ ਖੁੱਲੇ ਮਿਲਣਗੇ। ਪਸ਼ਮੀਨਾ ਅਲਪੈਨ ਚ ਕੱਪੜਾ ਜੀ, ਕੋਈ ਵੀ ਬੁਰ ਨਹੀਂ ਆਉਂਦਾ। ਤੁਸੀਂ ਸਰਦੀਆਂ ਵਿੱਚ ਸੂਟ ਪਾ ਸਕਦੇ ਹੋਗੇ। ਵਧੀਆ ਵੈਰਾਈਟੀ ਆਪਣੇ ਕੋਲੇ, ਸਿੰਗਲ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋਗੇ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ। ਇਸ ਡਿਜ਼ਾਈਨ ਵਿੱਚ ਪਹਿਲਾਂ ਤੁਹਾਨੂੰ ਅਸੀਂ ਨੇਵੀ ਬਲੂ ਕਲਰ ਦਿਖਾਇਆ, ਇਹ ਹੈਗਾ ਆਪਣੇ ਕੋਲੇ ਡਾਰਕ ਵਾਈਨ ਸ਼ੇਡ। ਸ਼ਾਲ ਵੀ ਬਹੁਤ ਸੋਹਣੇ ਨੇ, ਪ੍ਰਿੰਟ ਸੂਟ ਨੇ ਜੀ ਸਰਦੀਆਂ ਵਾਲੇ, ਸਰਦੀਆਂ ਵਾਲੇ ਬਹੁਤ ਸੋਹਣੇ ਪ੍ਰਿੰਟ ਸੂਟ ਆ। ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੋ ਵੀ ਤੁਹਾਨੂੰ ਪਸੰਦ ਆ। ਇਹ ਸਾਰਾ ਪ੍ਰਿੰਟ ਬਣਿਆ ਹੋਇਆ ਹੈਗਾ। ਢਾਈ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ, ਢਾਈ ਮੀਟਰ ਦੀ ਬਾਟਮ ਆ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਮਹਿੰਦੀ ਕਲਰ।
ਇਹ ਮਾਊਸ ਕਲਰ ਆ ਗਿਆ ਜੀ ਜੋ ਤੁਹਾਨੂੰ ਹੁਣ ਦਿਖਾਇਆ। ਨੀਚੇ ਆ ਗਿਆ ਮਹਿੰਦੀ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਸੱਤ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਸ਼ਾਲ ਸੂਟ ਆ ਗਏ ਜੀ ਆਪਣੇ ਕੋਲੇ। ਇਹਨਾਂ ਵਿੱਚ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ ਜੀ। ਇਹ ਵੀ ਆਪਣੇ ਕੋਲੇ ਅਲਪੈਨ ਪਸ਼ਮੀਨਾ ਕੱਪੜਾ, ਸਵਾ ਦੋ ਮੀਟਰ ਦੇ ਸ਼ਾਲ, ਢਾਈ ਮੀਟਰ ਵਾਂਗੂ ਇਹਨਾਂ ਦੇ ਸ਼ਾਲ ਪਏ ਨੇ ਜੀ। ਮੈਚਿੰਗ ਨੇ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਘੇਰੇ ਤੇ ਬਾਰਡਰ ਬਣਿਆ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ। ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਹਿਲਾਂ ਨੇਵੀ ਕਲਰ ਆ ਗਿਆ ਆਪਣੇ ਕੋਲ। ਇਸ ਡਿਜ਼ਾਈਨ ਵਿੱਚ ਵੀ ਕਈ ਕਲਰ ਨੇ। ਇਹ ਸਾਰੀ ਸਰਦੀਆਂ ਵਾਲੀ ਵੈਰਾਈਟੀ ਹੈ ਕਿਉਂਕਿ ਠੰਡ ਦਾ ਸੀਜ਼ਨ ਸ਼ੁਰੂ ਹੋ ਗਿਆ। ਮਹਿੰਦੀ ਕਲਰ, ਤੁਸੀਂ ਕੋਈ ਵੀ ਆਰਡਰ ਕਰ ਸਕਦੇ ਹੋਗੇ ਸੂਟ। ਆਪਣੀ ਇਸ ਇਸ ਵੀਡੀਓ 'ਚ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ ਕਿਉਂਕਿ ਅੱਗੇ ਦੋ ਵੀਡੀਓ ਆਪਣੀਆਂ ਮਿਸ ਹੋਣ ਵਾਲੀਆਂ, ਕਿਉਂਕਿ ਪ੍ਰੋਗਰਾਮ ਹੋਣ ਕਰਕੇ ਦੋ ਵੀਡੀਓ ਆਪਣੀਆਂ ਮਿਸ ਹੋਣਗੀਆਂ ਜੀ। ਤੁਸੀਂ ਇਸ ਵੀਡੀਓ ਦੇ ਵਿੱਚੋਂ ਸੂਟ ਸਿਲੈਕਟ ਕਰ ਸਕਦੇ ਹੋ, ਜਿਹੜੇ ਵੀ ਕਸਟਮਰ ਖਰੀਦਣਾ ਚਾਹੁੰਦੇ ਨੇ ਖਰੀਦ ਸਕਦੇ ਨੇ। ਇਹ ਹੈਗਾ ਆਪਣੇ ਕੋਲੇ ਮਾਊਸ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਸਾਰੇ ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ ਜੀ। ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਮੈਚਿੰਗ ਸੂਟ ਆਏ ਵੀ ਆਪਣੇ ਕੋਲੇ ਪਸ਼ਮੀਨਾ ਅਲਪੈਨ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਸ਼ਾਲ ਵੀ ਇਹਨਾਂ ਨਾਲ ਖੁੱਲੇ ਨੇ ਵਧੀਆ। ਢਾਈ ਮੀਟਰ ਦੀ ਸ਼ਰਟ ਆ ਜੀ, ਢਾਈ ਮੀਟਰ ਦੀ ਬਾਟਮ ਆ, ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਸ ਵੀਡੀਓ 'ਚ ਤੁਹਾਡੇ ਲਈ ਯੂਨੀਕ ਜਿਹੀ ਚੀਜ਼ ਲੈ ਕੇ ਆ। ਬਹੁਤ ਸੋਹਣੇ ਸੂਟ ਆ ਜੀ Kullu patti ਦੇ, Kullu patti ਦੇ ਬਹੁਤ ਸੋਹਣੇ ਸੂਟ ਲੈ ਕੇ ਆਏ। ਇਸ ਵਿੱਚ ਤੁਹਾਨੂੰ ਕੋਈ ਵੀ ਕੰਪਲੇਂਟ ਨਹੀਂ ਆਉਂਦੀ, ਨਾ ਹੀ ਤਾਂ ਬੁਰ ਦੀ ਕੰਪਲੇਂਟ ਆਉਂਦੀ ਹੈ, ਨਾ ਹੀ ਸਲਿੰਕ ਹੋਣ ਦੀ। ਬਹੁਤ ਸੋਹਣਾ ਬਾਰਡਰ ਬਣਿਆ ਹੋਇਆ, ਬਾਰਡਰ ਬਣਿਆ ਹੈ ਜੀ ਬਹੁਤ ਸੋਹਣਾ। ਫਰੰਟ ਦੇ ਉੱਪਰ ਮਿਲੂਗਾ ਤੁਹਾਨੂੰ, ਇਹਦੇ ਬੈਕ ਤੇ ਵੀ ਮਿਲੂਗਾ, ਕਮੀਜ਼ ਦੀ ਬੈਕ ਤੇ ਵੀ ਤੁਹਾਨੂੰ ਬਾਰਡਰ ਮਿਲੂਗਾ। ਉਸ ਤੋਂ ਬਾਅਦ ਸ਼ਾਲ ਵੀ ਤੁਹਾਨੂੰ ਬਾਰਡਰ ਵਾਲਾ ਮਿਲੂ, ਮੂਹਰੀ ਤੇ ਵੀ ਇਹਦੇ ਬਾਰਡਰ ਆਊਗਾ। ਇਹ ਦੇਖੋ, ਇਹ ਸਾਰਾ ਸ਼ਾਲ ਆ, ਨਾਲ ਅਟੈਚ ਕਰਿਆ ਹੋਇਆ। ਇਹਦੇ ਕਟਿੰਗ ਦੀ ਕਟਿੰਗ ਕਰਨ ਦੀ ਇਹਨਾਂ ਨਿਸ਼ਾਨੀ ਲਗਾਈ ਹੋਈ, ਇਸ ਜਗ੍ਹਾ ਤੋਂ ਤੁਸੀਂ ਕਟਿੰਗ ਕਰ ਸਕਦੇ ਹੋਗੇ ਸ਼ਾਲ ਨੂੰ। ਇਹਦੀ ਮੂਹਰੀ ਤੇ ਵੀ ਤੁਹਾਨੂੰ ਬਾਰਡਰ ਮਿਲੂਗਾ। ਬਹੁਤ ਸੋਹਣਾ ਡਿਜ਼ਾਈਨ ਆ ਜੀ, ਨਵੀਂ ਵੈਰਾਈਟੀ ਆਈ ਆ ਆਪਣੇ ਕੋਲੇ। ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਕਲਰ ਨੇ।
ਕਲਰ ਵੀ ਬਹੁਤ ਜ਼ਿਆਦਾ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ।
Trending.
ਬਾਕੀ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। ਪ੍ਰਾਈਜ਼ ਹੈਗਾ ਸਾਢੇ ਅੱਠ ਸੌ, ਸਾਢੇ ਅੱਠ ਸੌ ਪ੍ਰਾਈਜ਼ ਹੈ ਜੀ। ਵਧੀਆ ਚੀਜ਼ ਹੈ, ਤੁਸੀਂ ਸਰਦੀਆਂ ਲਈ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ ਜੀ। ਨੇਵੀ ਬਲੂ ਕਲਰ। ਇਸੇ ਤਰ੍ਹਾਂ ਤੁਹਾਨੂੰ ਸਾਰਾ ਬਾਰਡਰ ਮਿਲੂ, ਫਰੰਟ ਤੇ ਮਿਲੂਗਾ, ਬੈਕ ਤੇ ਮਿਲੂਗਾ, ਮੂਹਰੀ ਤੇ ਮਿਲੂ, ਨਾਲ ਸ਼ਾਲ ਅਟੈਚ ਕਰਿਆ ਹੋਇਆ, ਨਾਲ ਸ਼ਾਲ ਅਟੈਚ ਹੈ ਜੀ, ਬੁਰ ਬਿਲਕੁਲ ਨਹੀਂ ਆਉਂਦਾ। ਤੁਸੀਂ ਬਹੁਤ ਹੀ ਵਧੀਆ ਸੂਟ ਬਣਾ ਕੇ ਪਾ ਸਕਦੇ ਹੋਗੇ। ਪਿਸਤਾ ਕਲਰ ਆਇਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਰੋਇਲ ਬਲੂ ਕਲਰ ਆ ਗਿਆ। ਕਈ ਕਲਰ ਨੇ, ਤੁਹਾਨੂੰ ਅਸੀਂ ਫਟਾਫਟ ਦਿਖਾਵਾਂਗੇ। ਤੁਸੀਂ ਸਿੰਗਲ ਸੂਟ ਵੀ ਆਰਡਰ ਕਰ ਸਕਦੇ ਹੋ। ਜੋ ਆਪਣੇ ਕੋਲ ਇਹ ਡਿਜ਼ਾਈਨ ਹੈ, ਇਹਦੇ ਸਿਰਫ ਤੁਹਾਨੂੰ ਫਰੰਟ ਤੇ ਬਾਰਡਰ ਮਿਲੂਗਾ, ਬਾਕੀ ਦੇ ਨਾ ਹੀ ਤਾਂ ਇਹਦੀ ਬੈਕ ਤੇ ਬਾਰਡਰ ਆ, ਨਾ ਹੀ ਹੈਗਾ ਮੂਹਰੀ ਤੇ। ਸ਼ਾਲ ਤੇ ਤੁਹਾਨੂੰ ਬਾਰਡਰ ਮਿਲੂ ਜੀ ਇਸ ਡਿਜ਼ਾਈਨ ਦੇ, ਸਿਰਫ ਕੱਲੇ ਇਸ ਡਿਜ਼ਾਈਨ ਦੇ ਉੱਪਰ ਤੁਹਾਨੂੰ ਸ਼ਾਲ ਤੇ ਬਾਰਡਰ ਮਿਲੂਗਾ, ਫਰੰਟ ਤੇ ਬਾਰਡਰ ਮਿਲੂ। ਬਾਕੀ ਸਾਰਿਆਂ ਦੇ ਉਸੇ ਤਰ੍ਹਾਂ ਹੀ ਬਿਲਕੁਲ ਡਿਜ਼ਾਈਨ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ, ਫਰੰਟ, ਬੈਕ, ਬਾਜੂ।
Kullu patti.
Kullu patti ਦੇ ਆਪਣੇ ਕੋਲ ਸੂਟ ਨੇ ਜੀ, ਬਹੁਤ ਸੋਹਣੇ ਕਲਰ ਨੇ। ਗ੍ਰੀਨ ਕਲਰ ਆ ਗਿਆ ਜੀ, ਇਹ ਆਪਣੇ ਕੋਲ ਡਾਰਕ ਕਲਰ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ। ਸਾਢੇ ਅੱਠ ਸੌ ਪ੍ਰਾਈਜ਼ ਆ। ਸਿੰਗਲ ਸੂਟ ਵੀ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਬੋਟਲ ਗ੍ਰੀਨ ਕਲਰ, ਸ਼ਾਲ ਇਹਨਾਂ ਦੇ ਨਾਲ ਅਟੈਚ ਨੇ, ਤੁਸੀਂ ਕਟਿੰਗ ਕਰਕੇ ਸ਼ਾਲ ਨੂੰ ਅਲੱਗ ਕਰ ਸਕਦੇ ਹੋ। ਮਹਿਰੂਨ ਕਲਰ ਆ ਗਿਆ ਜੀ। ਬਹੁਤ ਜ਼ਿਆਦਾ ਕਲਰ ਨੇ ਇਸ ਡਿਜ਼ਾਈਨ ਵਿੱਚ। ਸਰਦੀਆਂ ਵਾਲੀ ਬਹੁਤ ਸੋਹਣੀ ਵੈਰਾਈਟੀ ਆ, ਨਵੀਂ ਵੈਰਾਈਟੀ ਆ। ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। Mustard colour, grey colour, red colour, ਇਹ ਸਾਰੇ ਆਪਣੇ ਕੋਲੇ ਕਲਰ ਨੇ। ਸਾਢੇ ਅੱਠ ਸੌ ਪ੍ਰਾਈਜ਼ ਆ। ਬਹੁਤ ਸੋਹਣੀ ਵੈਰਾਈਟੀ ਹੈ ਜੀ। Kullu patti ਦੇ ਸੂਟ ਨੇ ਆਪਣੇ ਕੋਲੇ। ਫਟਾਫਟ ਆਰਡਰ ਬੁੱਕ ਕਰਨ ਲਈ ਸਾਨੂੰ ਮੈਸੇਜ ਕਰੋ ਤੁਸੀਂ WhatsApp ਤੇ। ਪਿਓਰ ਮਸਲੀਨ ਦੇ ਦੁਪੱਟੇ ਨਾਲ ਆਲ ਓਵਰ ਸੂਟ ਲੈ ਕੇ ਆਏ ਅਲਪੈਨ ਦੇ ਵਿੱਚ। ਪਿਓਰ ਅਲਪੈਨ ਦੇ ਵਿੱਚ ਪਿਓਰ ਪਿਓਰ ਦਾ ਦੁਪੱਟਾ ਲੱਗਾ ਜੀ। ਆਲ ਓਵਰ ਸੂਟ ਆ, ਬਹੁਤ ਸੋਹਣੇ ਕਲਰ ਨੇ। ਬਾਕੀ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। ਸੂਟ ਤੁਹਾਡਾ ਇਹ ਕਿਤੇ ਨਹੀਂ ਜਾਂਦਾ, ਕਿੰਨੇ ਸਾਲ ਵੀ ਤੁਸੀਂ ਚਾਹੇ ਕਿਵੇਂ ਪਾਈ ਚੱਲੋ, ਕਿਉਂਕਿ ਕੁਆਲਿਟੀ ਕੱਪੜੇ ਦੀ ਬਹੁਤ ਸੋਹਣੀ ਹੈ। ਪਿਓਰ ਅਲਪੈਨ ਦੇ ਵਿੱਚ ਸੂਟ ਆ ਜੀ, ਬਿਲਕੁਲ ਵੀ ਬੁਰ ਨਹੀਂ ਆਉਂਦਾ ਹੈਗਾ। ਆਲ ਓਵਰ ਸੂਟ ਆ ਪਿਓਰ ਮਸਲੀਨ ਦੇ ਦੁਪੱਟੇ ਨਾਲ। ਪ੍ਰਾਈਜ਼ ਹੈਗਾ ਬਾਰਾਂ ਸੌ, ਬਾਰਾਂ ਸੌ ਪ੍ਰਾਈਜ਼ ਹੈ ਜੀ। ਤੁਹਾਨੂੰ ਅਸੀਂ ਕਲਰ ਡਿਜ਼ਾਈਨ ਦਿਖਾਵਾਂਗੇ, ਕਈ ਡਿਜ਼ਾਈਨ ਨੇ ਆਪਣੇ ਕੋਲ। ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ। ਪਹਿਲਾਂ ਤੁਹਾਨੂੰ ਅਸੀਂ ਦਿਖਾਇਆ ਸੀ ਸਕਿਨ ਕਲਰ, ਪੀਚ ਕਲਰ ਆ ਗਿਆ ਜੀ ਆਪਣੇ ਕੋਲੇ। ਪਿਓਰ ਮਸਲੀਨ ਦੇ ਦੁਪੱਟੇ ਨਾਲ ਸੂਟ ਨੇ ਜੀ। ਤੁਸੀਂ ਬਾਹਰ ਅੰਦਰ ਚਾਹੇ ਕਿਵੇਂ ਪਾਓ, ਬਹੁਤ ਵਧੀਆ, ਬਹੁਤ ਹੀ ਮੁਲਾਇਮ ਕੱਪੜਾ ਜੀ ਇਹ।
ਇਹ ਹੈਗਾ ਆਪਣੇ ਕੋਲੇ ਪਿਸਤਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਸੋਹਣੇ ਸੋਹਣੇ ਵੀ ਬਹੁਤ ਵਧੀਆ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਜੇਕਰ ਤੁਸੀਂ ਲੈਸ ਲਾ ਕੇ ਬਣਾਉਣਾ ਚਾਹੁੰਦੇ ਹੋ, ਲੈਸ ਲਾ ਕੇ ਵੀ ਬਣਾ ਸਕਦੇ ਹੋ, ਕਿਉਂਕਿ ਕੱਪੜੇ ਨੂੰ ਇਸਨੂੰ ਕੁਝ ਨਹੀਂ ਹੁੰਦਾ ਬਿਲਕੁਲ ਵੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲ ਇਸ ਵਿੱਚ ਹੀ ਹੈ। ਪਿਓਰ ਮਸਲੀਨ ਦੇ ਦੁਪੱਟੇ ਨਾਲ ਡਾਰਕ ਕਲਰ ਲੈ ਕੇ ਆਏ ਜੀ ਤੁਹਾਡੇ ਲਈ। ਬਾਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਬਾਰਾਂ ਸੌ ਪ੍ਰਾਈਜ਼ ਹੈ ਜੀ। ਜਦੋਂ ਤੁਸੀਂ ਹੱਥ ਲਾ ਕੇ ਦੇਖੋਗੇ ਨਾ ਕੱਪੜੇ ਨੂੰ, ਬਹੁਤ ਹੀ ਮੁਲਾਇਮ ਕੱਪੜਾ, ਬਹੁਤ ਵਧੀਆ ਵੈਰਾਈਟੀ ਹੈ ਜੀ। ਪਿਓਰ ਅਲਪਾਈਨ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਇਆ। ਇਹ ਆਪਣੇ ਕੋਲੇ ਪਹਿਲਾ ਕਲਰ ਆ ਗਿਆ ਵਾਈਨ ਸ਼ੇਡ, ਡਾਰਕ ਪਿਸਤਾ ਕਲਰ, ਪਿਓਰ ਮਸਲੀਨ ਦੇ ਨਾਲ ਨੇ, ਪਿਓਰ ਮਸਲੀਨ ਕਲਰ ਆ ਗਿਆ। ਬਾਹਰ ਅੰਦਰ ਕਿਵੇਂ ਪਾ ਸਕਦੇ ਹੋ, ਨਹੀਂ ਆਉਂਦੀ ਇਸ ਵਿੱਚ। ਡਾਰਕ ਪਿਸਤਾ ਕਲਰ ਬਾਰਾਂ ਸੌ ਦੀ ਰੇਂਜ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਅਸੀਂ ਹੋਰ ਦਿਖਾਉਂਦੇ ਆਂਗੇ। ਇਹ ਸਾਡੀਆਂ ਮਾਤਾਵਾਂ ਸ਼ਾਲ ਨਾਲ ਆ ਗਏ, ਸੇਮ ਕੱਪੜਾ ਜੀ, ਸੇਮ ਰੇਟ ਆ। ਕੱਪੜੇ ਦੀ ਕੁਆਲਿਟੀ ਬਹੁਤ ਵਧੀਆ, ਢਾਈ ਮੀਟਰ ਦੇ ਸ਼ਾਲ ਨੇ ਇਹਨਾਂ ਨਾਲ। ਬੁਰ ਦੀ ਸਰਦੀਆਂ 'ਚ ਪ੍ਰੋਬਲਮ ਰਹਿੰਦੀ ਹੈ, ਸੂਟਾਂ 'ਤੇ ਬੁਰ ਆਉਂਦਾ। ਕੱਪੜੇ ਨੂੰ ਤੁਸੀਂ ਹੰਢਾ ਕੇ ਦੇਖਿਓ। ਪਿਸਤਾ ਕਲਰ ਆਪਣੇ ਕੋਲੇ, ਤੁਸੀਂ ਯਾਦ ਹੀ ਰੱਖੋਗੇ ਕਿਉਂਕਿ ਕਿਉਂਕਿ ਕੁਆਲਿਟੀ ਬਹੁਤ ਸੋਹਣੀ ਆ। ਗ੍ਰੇ ਕਲਰ ਆ ਗਿਆ ਆਪਣੇ ਕੋਲੇ। ਇਹ ਸਕਿਨ ਕਲਰ ਆਈ, ਇਸ ਤੋਂ ਨੀਚੇ ਵਾਲਾ ਗ੍ਰੇ ਕਲਰ। ਕਲਰ ਸਿਲੈਕਟ ਕਰ ਲਓ ਤੁਸੀਂ, ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ। ਆਲ ਆਲ ਨੇ ਆਪਣੇ ਕੋਲੇ ਸ਼ਾਲ ਸੂਟ ਆ ਜੀ, ਮਾਊਸ ਕਲਰ ਸ਼ਾਲ ਸੂਟ ਨੇ ਜੀ, ਸ਼ਾਲ ਡਬਲ ਨੇ ਇਹਨਾਂ ਸੂਟਾਂ ਨਾਲ। ਤੁਸੀਂ ਆਪਣੀਆਂ ਬੀਬੀਆਂ ਲਈ ਇਹ ਸੂਟ ਬੁੱਕ ਕਰ ਸਕਦੇ ਹੋਗੇ। ਬਾਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਕਢਾਈ ਵਾਲੇ ਸੂਟ ਲੈ ਕੇ ਆਂਦੇ ਤੁਹਾਡੇ, ਜੇਕਰ ਤੁਸੀਂ ਘੱਟ ਰੇਟ ਵਾਲੇ ਪ੍ਰੋਗਰਾਮ ਤੇ ਸੂਟ ਪਾਉਣਾ ਚਾਹੁੰਦੇ, ਪ੍ਰਾਈਜ਼ ਹੈਗਾ ਸਿਰਫ ਹਜ਼ਾਰ ਰੁਪਇਆ, ਹਜ਼ਾਰ ਰੁਪਏ। ਤੁਹਾਨੂੰ ਹੈਂਡ ਵਰਕ ਦੇ ਸੂਟ ਮਿਲਣਗੇ, ਬਹੁਤ ਸੋਹਣੇ ਆਲ ਓਵਰ ਸੂਟ ਆ ਜੀ, ਘੇਰੇ ਤੇ ਬਹੁਤ ਵਧੀਆ ਕੰਮ ਹੋਇਆ ਹੋਇਆ ਹੈਗਾ। ਇਹਦੇ ਤੁਸੀਂ ਬਾਜੂ ਤੇ ਵੀ ਦੇਖੋਗੇ, ਇਹ ਬਾਜੂ ਦਾ ਵਰਕ ਤੁਸੀਂ ਤੇ ਵੀ ਕਰ ਸਕਦੇ ਹੋ। ਪ੍ਰਾਈਜ਼ ਸਿਰਫ ਹਜ਼ਾਰ ਰੁਪਇਆ ਵਿੱਚ ਤੁਹਾਨੂੰ ਕਢਾਈ ਵਾਲੇ ਸੂਟ ਸੂਟ ਸਾਡੀਆਂ ਭੈਣਾਂ ਕਿਸੇ ਪ੍ਰੋਗਰਾਮ ਲਈ ਬੁਕਿੰਗ ਕਰਨਾ ਚਾਹੁੰਦੀਆਂ ਨੇ, ਤੁਸੀਂ ਇਹ ਸੂਟ ਸਿਲੈਕਟ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ mustard colour, shipping charge free ਆ, ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਹੋ। ਰੈਸਟ ਕਲਰ ਆ ਗਿਆ ਜੀ, ਕਲਰ ਵੀ ਬਹੁਤ ਸੋਹਣੇ ਨੇ, ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋਗੇ। ਕਲਰ ਬਹੁਤ ਸੋਹਣੇ ਨੇ, ਡਾਰਕ ਕਲਰ ਨੇ, ਮਹਿੰਦੀ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਫਰੋਜੀ ਕਲਰ ਆ ਗਿਆ ਜੀ। ਹਜ਼ਾਰ ਰੁਪਇਆ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲ ਕਢਾਈ ਵਾਲੇ ਸੂਟ ਨੇ ਜੀ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ। ਮਿਸ ਮਿਸ ਪ੍ਰੋਗਰਾਮ ਹੋਣ ਕਰਕੇ ਦੋ ਵੀਡੀਓ ਆਪਣੀਆਂ ਮਿਸ ਹੋਣੀਆਂ ਹੋਣੀਆਂ। ਵੀਡੀਓ ਦੇ ਵਿੱਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ।